ਧੰਮਾ ਬਰਾੜ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ।
ਹਾਂ, ਕੀ ਕਹਿੰਦਾ?
ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ।
ਹਾਂ ਹਾਂ,
ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਨਗ ਲੈ ਕੇ ਆਂਦੇ ਆ ਜੀ ਚਾਰ, ਤਿੰਨ ਸੂਏ ਸਵਾਏ ਆ ਤੇ ਇੱਕ ਹੈਗਾ ਜੀ ਗੱਬਣ। ਸਾਰੇ ਦੇ ਸਾਰੇ ਗਰਮੀਆਂ ਦੇ ਤੋਹਫੇ ਹੀ ਆ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ।
ਆ ਜਾ।
ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਨਾ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਰਾੜ ਸਾਹਿਬ, ਧੰਨਵਾਦ ਤੁਹਾਡਾ ਸਾਡੇ ਪਿੰਡ ਆਇਆਂ ਦਾ।
Welcome ਜੀ, welcome. ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਹੈ ਜੀ, ਅੱਜ ਫਿਰ ਤੋਹਫੇ ਹੀ ਆ।
ਅੱਜ ਤਾਂ ਇੱਕ ਤਾਂ ਬਾਹਲਾ ਗਿਫਟ ਆ ਜਿਹੜਾ ਦੇਖਣ ਵਾਲੀ ਚੀਜ਼ ਹੈ, ਜਿਹੜੀ ਕਮਾਲ ਦੀ ਲਿਆਂਦੀ ਹੈ।
ਠੀਕ ਆ, ਹਵਾਨਾ ਬੜਾ ਜ਼ਬਰਦਸਤ ਤਿਆਰ ਕਰੀ ਬੈਠੇ ਆ।
ਮੈਂ ਕਿਹਾ ਦੋ ਘੜੀਆਂ ਦੇਖਣ ਵਾਲੀ ਚੀਜ਼ ਆ।
ਠੀਕ ਹੈ ਜੀ, ਇੱਧਰੋਂ ਹੀ ਕਰਕੇ ਫਿਰ ਸ਼ੁਰੂ।
ਹਾਂਜੀ,
ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਣੀ ਹੈ ਬਰਾੜਾ, ਇੱਕ ਹਫ਼ਤਾ ਲੈ ਜੂ ਖੁੱਲਾ ਹਜੇ, ਹਜੇ ਢਿੱਲ ਪਈ ਦੇਖ ਤੂੰ ਇਧਰ ਜੇ ਲੈ ਆਹ ਦੇਖ,
ਠੀਕ ਆ, ਸਮਾਂ ਦੱਸੋ ਕਿੰਨਾ ਲੈ ਜੂ ਹਜੇ? ਆ ਆ ਗਿੱਠ ਗਿੱਠ ਢਿੱਲ ਕੱਢ ਕੇ ਸੂਣਾ, ਟੈਮਕਣੇ ਜੇ ਵੈਸੇ ਹੀ ਆ।
ਇਹ ਤਾਂ ਵੈਸੇ ਹੀ ਆ ਵੀਰੇ, ਇਹ ਨਹੀਂ ਚੱਲਣ ਚੁੱਲਣ ਵਾਲੇ।
ਇਹ ਪਲ ਪਾਉਣ ਲੱਗ ਗਈ ਕਰਮ ਵਾਲੀ ਹਨਾ, ਇੱਕ ਸਾਈਡ ਤੇ ਪਲ ਰੱਖੀ ਬੈਠੇ ਆ।
ਹਾਂ, ਇੱਕ ਇਧਰ ਭਲ ਜੀ ਆਉਣ ਲੱਗ ਚੱਲੀ ਬਸ।
ਇਹ ਮੇਰੇ ਹਿਸਾਬ ਨਾਲ ਇੱਧਰ ਬੈਠੀ ਹੋਣੀ ਆ, ਉਹ ਦੂਜੇ ਪਾਸੇ ਘੁੱਗ ਗਈ।
ਹਾਂ, ਹੁਣੇ ਅਜੇ ਉੱਠੀ ਆ
ਕਿੰਨੀ ਕਪੈਸਿਟੀ ਆ?
ਵੀਰੇ। ਉਹਨਾਂ ਨੇ ਦੱਸਿਆ ਹੀ ਆ ਅਠਾਰਾਂ ਉੱਨੀ ਕਿਲੋ ਚੋਇਆ, ਤੇ ਬਾਕੀ ਜੀ ਆਪਾਂ ਨੂੰ ਨਹੀਂ ਪਤਾ ਕਿੰਨਾ ਚੋਇਆ, ਆਪਾਂ ਗਾਰੰਟੀ ਨਹੀਂ ਦਿੰਦੇ।
ਅੱਛਾ, ਸਹੀ ਗੱਲ ਆ।
ਜੈਸਾ ਹਿਸਾਬ ਨਾਲ ਵੱਛੀ ਆ, ਵੀਹ ਬਾਈ ਕਿਲੋ ਤੇ ਇਹਨੂੰ ਚਾਹੀਦਾ, ਬਾਕੀ ਜੀ ਅਗਲੀ ਸੇਵਾ ਦਾ ਆਊਗਾ, ਆਪਣੀ ਗਾਰੰਟੀ ਕੋਈ ਨਹੀਂ।
ਹਾਂ, ਹੱਕ ਆ। ਥਣਾ ਦੀ ਭਾਰ ਪਿੱਛੇ ਦੇ।
ਥਾਣਾ ਉਹ ਓਕੇ ਆਪਣੇ ਸਰ, ਆਪਣੀ ਗਾਰੰਟੀ ਹੈ।
ਠੀਕ ਆ, ਜਾਤ ਬਰੀਡ ਦੇ ਪੱਖ ਤੋਂ ਪੂਰੀ ਚੰਗੀ ਹੈ। ਬਾਈ ਦੀ ਗੱਲ ਸਹੀ, ਤੋਰਦੀ ਵੀਰੇ ਨਾਲ ਦੀ ਨਾਲ, ਕਿਉਂਕਿ ਵੀਰੇ ਮੌਸਮ ਹੈਗਾ ਗਰਮੀ ਦਾ, ਇਹ ਨਹੀਂ ਪਤਾ ਪੱਚੀ ਕਿਲੋ ਵਾਲੀ ਨੇ ਵੀਹ ਤੇ ਆ ਜਾਣਾ, ਜਿਹੜੇ ਹਿਸਾਬ ਨਾਲ ਗਰਮੀ ਪਈ ਜਾਂਦੀ ਹੈ, ਤੇ ਜਿੱਦੇ ਮੀਂਹ ਜਾਂ ਪੈ ਗਿਆ ਉਹਦੇ ਫੇਰ ਵੱਧ ਜਾਣਾ। ਦੁੱਧ ਦੀ ਕੋਈ ਗਾਰੰਟੀ ਨਹੀਂ ਹੁੰਦੀ, ਦੁੱਧ ਹੁੰਦਾ ਸੇਵਾ ਦਾ ਜਿਹੜਾ ਮੇਨ ਗੱਲ, ਭਾਰ ਪਿੱਛੇ ਦੀ ਥਣਾ ਦੀ ਫੁੱਲ ਗਾਰੰਟੀ ਹੋਊਗੀ। ਜਾਤ ਬਰੀਡ ਚੰਗੀ ਆ, ਵਜਨ ਵਜੂਦ ਚੰਗੀ ਆ, ਜਰਸੀ ਨੂੰ ਪਿਆਰ ਕਰਨ ਵਾਲੇ ਜਰਸੀਆਂ ਵਾਸਤੇ ਤੋਹਫੇ।
ਬਾਕੀ ਬਰੀਡ ਦੇਖ ਬਰਾੜ, ਜਿਹੜੀ ਚੀਜ਼ ਹੈ ਦੇਖਣ ਵਾਲੀ, ਕੰਨ ਦੇਖ ਯਾਰ, ਚਾਰ ਉਂਗਲਾਂ ਦਾ ਕੰਨ ਹੀ ਆ।
ਲਓ ਜੀ, ਸਹੀ ਗੱਲ ਆ ਜੀ, ਪੂਰੀ ਚੰਗੀ ਹੈ ਜੀ।
ਹਾਂ, ਪੂਰੀ ਕੁਆਲਿਟੀ ਵਾਲੀ ਵੱਛੀ ਆ, ਐ ਨਾ ਕੋਈ ਕਹਿ ਦੂਗਾ ਹਿਮਾਚਲ ਵਾਲੀ ਵੱਛੀ ਆ।
ਹਾਂ, ਕੁਆਲਿਟੀ ਸਹੀ ਗੱਲ ਆ। ਬਾਕੀ ਹਵਾਨੇ ਦੀ ਵੀ ਪੰਡ ਲਾਈ ਫਿਰਦੀ ਆ ਗਰਮ ਵਾਲੀ।
ਪੂਰੀ ਯਾਰ ਤੁਰ ਨਹੀਂ ਹੁੰਦਾ ਯਾਰ, ਮੇਰੇ ਹਿਸਾਬ ਨਾਲ ਹੋਰ ਲੱਗਦਾ ਜੇ ਹੋਰ ਚੋਣੀ ਨਾ ਪਵੇ ਕਿਤੇ ਇੱਕ ਅੱਧੇ ਦਿਨ ਨੂੰ।
ਹਾਂ, ਸਹੀ ਗੱਲ ਆ, ਹਜੇ ਦਿਨ ਬਹੁਤ ਪਏ ਆ ਬਾਈ,
ਪੰਜ ਦਿਨ ਬਈ ਉਹਨਾਂ ਦੇ ਕਹਿਣ ਦੇ ਹਿਸਾਬ ਨਾਲ ਪਏ ਆ ਘਰ ਵਾਲਿਆਂ ਦੇ।
ਹਜੇ ਕਹਿਣ ਦੇ ਹਿਸਾਬ ਨਾਲ ਉੱਤੇ ਲੈ ਜੇ ਵੱਖਰੀ ਗੱਲ ਆ ਉਹ।
ਹਾਂ, ਉਹ ਵੱਖਰੀ ਗੱਲ ਆ ਜੀ, ਕਈ ਵਾਰ ਪਹਿਲਾਂ ਵੀ ਸੂ ਸਕਦਾ ਪਸ਼ੂ, ਐਵੇਂ ਆਪਾਂ ਕਹੀਏ ਕਿ ਨਹੀਂ।
ਠੀਕ ਆ ਵੀਰੇ। ਹਾਂ, ਇਹ ਤਾਂ ਪਸ਼ੂ ਦਾ ਕੀ ਪਤਾ, ਕਿਉਂ ਗਰਮੀ ਆ ਨਾ, ਸੂ ਵੀ ਸਕਦਾ ਕਈ ਯਾਰ।
ਹਾਂ, ਪਰ ਉਹ ਚੀਜ਼ ਆ ਕਿ ਬਈ ਐ ਨਾ ਵੀ ਕੋਈ ਹੱਥ ਸਿਰ ਮਾਰ ਜੂ ਲੈ। ਬਾਕੀ ਥਾਣੀ ਬੜਾ ਮੋਟਾ ਲੱਗਾ ਯਾਰ, ਦੇਖ ਲੈ, ਆਹੀ ਚੀਜ਼ ਕੁਆਲਿਟੀ ਹੁੰਦੀ ਹੈ, ਦੇਖ ਲੈ।
ਠੀਕ ਆ, ਲਓ ਜੀ ਕਰੋ ਚੈੱਕ, ਇਹ ਤਾਂ ਗੱਲ ਹੈਗੀ ਆ। ਜਾਇਜ਼ ਹੁਣ ਰੁਪਈਏ ਨਾ ਵੱਡੇ ਕਰਦੀ ਹਵਾਨੇ ਵਾਂਗੂ।
ਨਹੀਂ ਰੁਪਈਏ ਆਪਾਂ ਵੀਰੇ, ਮੇਰਾ ਮੁੱਲ ਹੁੰਦਾ ਜਾਇਜ਼, ਵੱਛੀ ਬਈ ਪਝੱਤਰ ਦੀ ਵੇਚ ਦੇ, ਸੱਤਰ ਦੀ ਵੇਚ ਦੇ, ਪੈਂਹਠ ਹਜ਼ਾਰ ਦੀ ਆਪਾਂ ਦੇਣੀ ਹੈ ਬਸ।
ਹਾਂ ਹਾਂ, ਆਫਰ ਆ।
ਵੱਛੀ ਜਿਹਨੇ ਦੀ ਮਰਜ਼ੀ ਵੇਚ ਦੇ, ਭਾਵੇਂ ਪਚਾਸੀ ਹਜ਼ਾਰ ਦੀ ਵੇਚ ਦੇ, ਪਰ ਆਪਾਂ ਵੀਰੇ ਮੁੱਲ ਆਪਣਾ ਜਾਇਜ਼ ਹੀ ਹੁੰਦਾ ਸਾਰਿਆਂ ਨਾਲੋਂ।
ਠੀਕ ਆ, ਇਹ ਤਾਂ ਗੱਲ ਹੈਗੀ ਆ। ਠੀਕ ਆ,
ਆਪਾਂ ਹਜ਼ਾਰ ਦੋ ਹਜ਼ਾਰ ਦਾ ਮਾਰਜਨ ਹੁੰਦਾ
ਹਾਂ, ਪੈਂਹਠ ਹਜ਼ਾਰ ਜਾਇਜ਼ ਡਿਮਾਂਡ ਆ, ਚੰਗੀ ਆ ਵੈੜ ਯਾਰ।
ਜਮਾ ਯਾਰ। ਦੇਖ ਲੈ, ਇੰਨੀ ਕਿਸੇ ਨੇ ਪੈਂਹਠ ਹਜ਼ਾਰ ਦੀ ਵਾਰ ਦੇਣੀ ਨੀ ਗੀ, ਸਵਾਲ ਹੀ ਨਹੀਂ ਪੈਦਾ ਹੁੰਦਾ ਕੋਈ ਦੇ ਜੂਗਾ ਯਾਰ।
ਨਹੀਂ ਦੇਣੀ, ਨਹੀਂ ਦੇਣੀ, ਮਾੜੀ ਤੋਂ ਮਾੜੀ ਵੈੜ ਦਾ ਪੈਂਹਠ ਮੰਗੀ ਜਾਂਦੇ ਬਾਈ।
ਹਾਂ,
ਦੋ ਨੰਬਰ ਇਹ ਵੀ ਜਰਸੀ ਆ, ਇਹ ਬਰਾਊਨ ਕਲਰ ਚ ਆ ਜਾਂਦੀ ਆ।
ਇਹ ਹਾਂ ਇਹ ਹਾਂਜੀ ਇਹ ਇਹ ਦੂਜਾ ਸੂਆ ਸੂਈ ਹੈ ਜੀ।
ਸੂਆ ਕਿੰਨਵਾਂ ਜੀ? ਕਦੋਂ ਸੂਈ ਆ?
ਇਹਨੂੰ ਇੱਕ ਹਫ਼ਤਾ ਹੋ ਗਿਆ, ਉਹ ਬੱਚਾ ਪਰਲਾ।
ਇਹਦੇ ਨਾਲ ਦਾ ਹੀ ਪੂਰਾ ਜਿਹਾ।
ਹਾਂਜੀ ਹਾਂਜੀ ਇਹਦੇ ਨਾਲ ਦਾ ਹੀ ਹੈ।
ਠੀਕ ਆ, ਜੇਰ ਦੀ ਗਾਰੰਟੀ ਆ।
ਜਮਾਂ ਗਰੰਟੀ ਹੈ ਜੀ, ਭੂਰ ਛੱਟੇ ਦੀ ਆਪਣੀ ਗਰੰਟੀ ਹੈ।
ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਦਊਗਾ ਵੀਰੇ ਇਹਦੇ ਕੋਲੇ ਤੇਰਾਂ ਚੌਦਾਂ ਕਿਲੋ, ਬਾਰਾਂ ਮੰਨੋ ਜੀ, ਗਰੰਟੀ ਐਨ ਜੀ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ।
ਜੋਕ ਕੇ ਦੇ ਦਾਂਗੇ। ਥਣਾਂ ਦੀ ਗਾਰੰਟੀ ਆ, ਥੱਲੇ ਦੀ ਨੰਗੀ ਜਾਣ।
ਮੈਂ ਕਿਹਾ ਜਿਵੇਂ ਮਰਜ਼ੀ ਯਾਰ, ਕੋਈ ਹੈ ਹੀ ਨਹੀਂ ਇਹੋ ਜਿਹਾ ਗੱਲ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਹਫਤੇ ਦਸਾਂ ਦਿਨਾਂ ਦੀ ਸੂਈ ਆ, ਬੱਚਾ ਮਗਰ ਵੱਛਾ ਜੀ, ਜੇਰ ਦੀ ਗਾਰੰਟੀ ਆ, ਦੁੱਧ ਚੌਦਾਂ ਹੀ ਆ, ਤੁਸੀਂ ਬਾਰਾਂ ਮੰਨ ਕੇ ਆ ਜਾਓ। ਤੇ ਠੰਡੀ ਤਾਂ ਇੰਨੀ ਆ ਬਾਈ ਕਹਿੰਦਾ ਚਾਹੇ ਥੱਲੇ ਦੀ ਨੰਗੀ ਚੱਲਿਓ, ਜੇ ਲੱਤ ਮਾਰ ਗਈ ਤਾਂ ਆਪਾਂ ਬੈਠੇ ਆ ਬਾਈ।
ਆਪਾਂ ਵੀਰੇ ਦੋ ਦਿਨ ਹੋ ਗਏ, ਤਿੰਨ ਦਿਨ, ਤੀਜਾ ਦਿਨ ਹੋ ਗਿਆ ਜਾਈ ਨੂੰ, ਹੋਰਾਂ ਨਿਆਣਾ ਵੀ ਨਹੀਂ ਪਾ ਕੇ ਚੋਈ ਯਾਰ, ਉਵੇਂ ਹੀ ਚੋਈ ਬਿਨਾਂ ਨਿਆਣੇ ਤੋਂ।
ਹਾਂ ਅੱਛਾ ਠੀਕ ਆ, ਮੋੜ ਲਿਆਈ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋੜ ਸ਼ੰਕ ਭੂਰਾ ਵੀ ਨੀ ਥਣ, ਕੱਲਾ ਕੱਲਾ ਨਿਖੜਵਾ। ਬਾਕੀ ਚਮਕ ਦਮਕ ਵਾਲੀ ਆ, ਕੋਈ ਐ ਨੀ ਵੀਰੇ ਲਿੱਸੀ ਨੀ ਫਿੱਕੀ ਨੀ, ਇਹ ਤਾਂ ਗੱਲ ਹੈਗੀ ਆ ਜੀ।
ਬਾਕੀ ਬਰਾੜ ਥਣ ਬੜਾ ਵਧੀਆ ਲੱਗਾ ਯਾਰ, ਜਿਹੜੀ ਚੀਜ਼ ਦੇਖਣ ਵਾਲੀ ਹੁੰਦੀ ਮੇਨ ਕਿ ਨਹੀਂ।
ਹੂੰ
ਕੋ ਥਣ ਲੈਵੇ ਤੂੰ, ਜੇ ਥਣ ਹੀ ਨਾ ਮੁੱਠੀ ਚ ਆਇਆ ਫਿਰ ਫਾਇਦਾ ਕੀ ਉਹਦਾ ਯਾਰ।
ਜਾਇਜ਼ ਜੀ ਡਿਮਾਂਡ।
ਮੰਗਣ ਨੂੰ ਭਾਵੇਂ ਸੱਠ ਮੰਗ ਲਾ, ਪੈਂਹਠ ਮੰਗ ਲਾ, ਸਤਵੰਜਾ ਹਜ਼ਾਰ ਦੀ ਵੈੜ ਦੇਣੀ, ਕੋਈ ਨਹੀਂ ਕਰ ਦਾਂਗੇ ਮਾਨਤਾ।
ਹਾਂ ਜੋੜਾ ਲੈ ਜੇ, ਮੇਲਾ ਹੀ ਆ।
ਮੈਂ ਕਿਹਾ ਯਾਰ ਇਹੋ ਜਿਹੀ ਵੈੜ ਦੇਖ, ਥਣ ਦੇਖ ਯਾਰ, ਜਿਹੜੀ ਕੁਆਲਿਟੀ ਚੀਜ਼ ਹੈ।
ਹਾਂ ਕੁਆਲਿਟੀ ਬਾਕੀ ਮੱਝਾਂ ਵਰਗਾ ਪਿਆਊ ਵੀਰੇ।
ਹਾਂ ਜਮਾ, ਬਾਕੀ ਠੰਡੀ ਬਰਫ ਵਰਗੀ ਗਾਂ ਆ ਯਾਰ। ਕੋਈ
ਸਹੀ ਗੱਲ ਹੈ ਜੀ। ਆ ਅੱਗੇ ਆ ਗਿਆ ਤਿੰਨ ਨੰਬਰ ਵੀਰੇ, ਕਦੋਂ ਸੂਈ ਹੈ ਜੀ?
ਪਹਿਲਾ ਸੂਆ ਵੱਛੀ ਹੈ ਜੀ, ਇਹਨੂੰ ਯਾਰ ਹੋ ਗਏ ਅੱਠ ਨੌ ਦਿਨ ਹੋ ਗਏ, ਮੈਲੇ ਤੇ ਚੱਲ ਪਈ ਆ, ਬੱਚਾ ਮਰ ਗਿਆ ਯਾਰ।
ਅੱਛਾ ਬੱਚਾ ਮਰ ਗਿਆ,
ਲਾਉਣ ਨੂੰ ਵੀਰੇ ਆਪਾਂ ਲਾ ਸਕਦੇ, ਪਰ ਆਪਾਂ ਨੂੰ ਲੋੜ ਕੀ ਹੈ, ਕਰਨਾ ਹੀ ਨਹੀਂ ਵੀਰੇ।
ਗਲਤ ਕੰਮ ਕਾਹਨੂੰ ਕਰਨਾ।
ਆ ਦੇਖ ਮੈਲੇ ਤੇ ਚੱਲ ਰਹੀ ਆ, ਨਹੀਂ
ਉਹ ਤਾਂ ਵੀਰੇ ਚੱਲ ਲਾ ਦਾਂਗੇ ਅੱਜ, ਅੱਜ ਪੰਜ ਸੱਤ ਹਜ਼ਾਰ ਦਾ ਇਹ ਨਹੀਂ ਪਤਾ ਲੱਖ ਬਣ ਨਿਕਲਣਾ।
ਕੀ ਪਤਾ ਯਾਰ ਆਪਣਾ ਵੀਰੇ ਓਨਾ ਆਪਾਂ ਕੰਮ ਕਰਦੇ ਹੀ ਨਹੀਂ, ਪੰਜ ਚਾਰ ਹਜ਼ਾਰ ਘਟਾ ਦੇਵਾਂਗੇ, ਪਰ ਇਹੋ ਜਿਹਾ ਕੰਮ ਨਹੀਂ ਆਪਾਂ ਕਰਨਾ।
ਹਾਂ ਹਾਂ ਇਹ ਕੀ ਪਤਾ ਬਾਅਦ ਚ ਕਿੰਨੇ ਗੁਣਾ ਹੋ ਕੇ ਨਿਕਲਣਾ।
ਬਹੁ ਲੋੜ ਨਹੀਂ ਯਾਰ, ਕਰਨੀ ਭਰਨੀ ਇੱਥੇ ਹੀ ਹੁੰਦੀ ਆ, ਬੰਦਾ ਸੋਚਦਾ ਨਹੀਂ।
ਹਾਂ ਇੱਥੇ ਹੀ ਹੁੰਦੀ ਆ, ਸਹੀ ਗੱਲ ਹੈ।
ਆਹ ਦੇਖ ਲੈ ਮੈਲੇ ਤੇ ਚੱਲ ਰਹੀ ਆ, ਉਹੋ ਜਿਹੀ ਗੱਲ ਨਹੀਂ ਕੋਈ ਲੱਗਾ, ਕੋਈ ਚੈੱਕ ਕਰਾਵੇ ਯਾਰ, ਆਪਣੇ ਲੋਕ ਕਿਹੜੇ ਕੋਈ ਉਹੋ ਜਿਹੀ ਗੱਲ ਆ।
ਹਾਂ ਚਾਹੇ ਡਾਕਟਰ ਲਿਆਵੇ ਆਪਦਾ ਨਾਲ। ਹਾਂ ਸਹੀ ਗੱਲ ਆ, ਆਪਾਂ ਕਿਹੜਾ ਪਾਟੇ ਨੋਟ ਲੈਣੇ ਆ।
ਹਾਂ ਇਹ ਬੱਚੇ ਦਾ ਥੋੜਾ ਜ਼ਿਆਦਾ ਕਰ ਗਈ ਸੀ ਦੁੱਧ ਦਸ ਕਿਲੋ, ਹੁਣ ਆਦੇ ਕਾਰਡ ਚੱਲੀ ਜਾਂਦਾ ਸੱਤ ਅੱਠ ਕਿਲੋ ਮੰਨ ਕੇ ਚੱਲ, ਸੱਤ ਕਿਲੋ ਯਾਰ ਗਰੰਟੀ ਹੈ ਆਪਣੀ ਵੀਰੇ, ਜਮਾਂ ਓਕੇ ਜੀ।
ਠੀਕ ਹੈ, ਕਣ ਚੱਲੀ ਜਾਂਦੇ ਜੀ, ਜੋਕ ਕੇ ਦੇ ਦਾਂਗੇ, ਥਣਾਂ ਦੀ ਗਾਰੰਟੀ।
ਕੋਈ ਨਿਆਣਾ ਨਹੀਂ ਪਾਉਣਾ, ਨਿਆਣਾ ਪਾਉਣਾ ਵਾ, ਕੋਈ ਭਾੜਾ ਨਹੀਂ ਪਾਉਣਾ, ਕੁਛ ਨਹੀਂ ਪਾਉਣਾ।
ਹੈਂ
ਲੈ ਮਾਂ ਕਹਿੰਦਾ ਯਾਰ ਜਿਵੇਂ ਮਰਜ਼ੀ ਦਾ ਬਰਾੜ ਦੇਖ ਯਾਰ, ਇਦੋਂ ਪਹਿਲਣ ਵੱਛੀ ਕਿਹੜੀ ਹੋਊਗੀ ਯਾਰ।
ਜਿਵੇਂ ਮਰਜ਼ੀ ਬੈਠਾ ਰਵੇ।
ਲੈ ਬੱਚੇ ਦਾ ਕਰ ਗਈ ਥੋੜਾ ਯਾਰ, ਮਨ ਤੇ ਫੇਰ ਹੀ ਹੋ ਗਿਆ, ਕਿਉਂਕਿ ਪਹਿਲਣ ਸੀਗੀ ਨਹੀਂ, ਬਹੁਤ ਜਿਹਾ ਪਾ ਗਈ ਉਵੇਂ ਤੇ ਨਹੀਂ ਐ ਕੋਈ ਵਾਸਤਾ ਨਹੀਂ।
ਇਹ ਤਾਂ ਬੱਚੇ ਦਾ ਕਰ ਗਈ ਜ਼ਿਆਦਾ, ਚੱਲ ਹੋ ਜਾਂਦਾ, ਬੋਝ ਜਿਹਾ ਪਾ ਗਈ। ਹਾਂ ਠੀਕ ਹੈ,
ਦੁੱਧ ਫਿਰ ਤਾਂ ਹੀ ਦੋ ਤਿੰਨ ਕਿਲੋ ਉੱਡ ਗਿਆ ਉਵੇਂ, ਪੱਠਾ ਪੁੱਠਾ ਨਹੀਂ ਚੱਕਿਆ, ਹੁਣ ਚੱਕਦੀ ਉਵੇਂ।
ਉੱਡ ਗਿਆ। ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾਂ ਦੰਦੋ ਚੈੱਕ ਕੀਤੀ ਹੈ ਜੀ।
ਨਹੀਂ ਦੰਦੋਂ ਨਹੀਂ ਵੀਰੇ ਕੀਤੀ, ਐਵੇਂ ਆਪਾਂ ਕਹਿ ਦਈਏ ਕਿ ਨਹੀਂ।
ਬੱਚਾ ਐਕਸਪਾਇਰੀ ਹੋ ਗਿਆ ਜੀ, ਹੁਣ ਕਣ ਚੱਲੀ ਜਾਂਦਾ। ਤੁਸੀਂ ਤਸੱਲੀ ਵਾਸਤੇ ਆਪਦਾ ਡਾਕਟਰ ਨਾਲ ਲੈ ਕੇ ਆਇਓ। ਜੇ ਡਾਕਟਰ ਨੇ ਕਹਿਤਾ ਬਈ ਇਹ ਤਾਂ ਸੂਈ ਨਹੀਂ, ਤੇ ਤਾਂ ਵੀ ਬਾਈ ਬੈਠਾ ਬੇਫਿਕਰ ਹੋ ਜੇ, ਗਾਂ ਫਰੀ ਹੈ।
ਗਾਂ ਫ੍ਰੀ ਦੇਵਾਂਗੇ ਯਾਰ, ਫ੍ਰੀ ਫ੍ਰੀ ਵੀਰੇ ਨਾ, ਜੇ ਡਾਕਟਰ ਕਹੇ ਸੂਈ ਨਹੀਂ ਕਿ ਨਹੀਂ, ਗਾਂ ਫ੍ਰੀ, ਗੱਲ ਹੀ ਕੋਈ ਨਹੀਂ ਯਾਰ।
ਜੇ ਡਾਕਟਰ ਆ ਕੇ ਕਹੇ ਜੇ ਬਈ ਇਹ ਤਾਂ ਸੂਈ ਨਹੀਂ, ਹਾਂ ਠੀਕ ਆ, ਮੋੜ ਲਿਆਈ ਵੀਰੇ।
ਉਹ ਜੀ ਆਪਾਂ ਕਿਹੜਾ ਇਹੋ ਜਿਹਾ ਕੰਮ ਕਰਨਾ ਹੀ ਨਹੀਂਗਾ,
ਠੀਕ ਹੈ ਜੀ। ਇਹ ਤਾਂ ਜੇ ਕਰਨਾ ਹੁੰਦਾ ਤਾਂ ਬਈ ਪਹਿਲਾਂ ਠਈਆ ਠੱਪਾ ਕੀਤਾ ਹੀ ਹੋਣਾ ਸੀਗਾ, ਇਹ ਤਾਂ ਵੀਡੀਓ ਤੋਂ ਪਹਿਲਾਂ ਹੀ ਠਈਆ ਠੱਪਾ ਕੀਤਾ ਹੋਣਾ ਸੀਗਾ।
ਫੇਰ ਕਰਨਾ ਹੁੰਦਾ ਬੱਚਾ ਲਾ ਦੇਣਾ ਮੈਂ ਉਹਨੂੰ। <laughs>
ਜੇ ਕਰਨਾ ਹੀ ਹੁੰਦਾ ਕਾਹਨੂੰ ਮਾੜੀਆਂ ਗੱਲਾਂ, ਐਵੇਂ ਨਹੀਂ ਕਰਨਾ ਚਾਹੀਦਾ।
ਨਾ ਜੀ ਨਾ, ਲੋੜ ਹੀ ਨਹੀਂ ਵੀਰੇ।
ਹੱਕ ਦੇ ਹੀ ਖੜਦੇ ਹੁੰਦੇ ਆ, ਜਿਹੜਾ ਦੋ ਨੰਬਰ ਦੀ ਕਮਾਈ ਦਾ ਤੁਹਾਨੂੰ ਵੀ ਪਤਾ ਵੀਰੇ, ਜਿੱਧਰੋਂ ਆਉਂਦੀ ਉੱਧਰ ਹੀ ਵੜ ਜਾਂਦੀ ਆ।
ਵੀਰੇ ਡੇਲੀ ਮਾਲ ਵਿਕੀ ਜਾਂਦਾ, ਆਪਾਂ ਨੂੰ ਕੀ ਲੋੜ ਆ ਐਵੇਂ।
ਹਾਂ ਸਹੀ ਗੱਲ ਆ। ਜਾਇਜ਼ ਜੀ ਡਿਮਾਂਡ ਜੀ।
ਬਰਾੜ ਗਾਂ ਤਾਂ ਵੈੜ ਲਈ ਸੀਗੀ ਮਹਿੰਗੀ, ਪੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ ਅੱਜ, ਕਰ ਦਾਂਗੇ ਯਾਰ, ਕੋਈ ਗੱਲ ਨਹੀਂ ਵੀਰੇ।
ਇਹ ਤਾਂ ਚਲੋ ਮਾਨ ਤਾਨ ਵਿੱਚ ਸਾਂਭਣ ਵਾਲਾ ਲੈ ਜੂ ਕੋਈ, ਦੁੱਧ ਦੁੱਧ ਪੀ ਲੈਣਗੇ ਜਵਾਕ।
ਸਾਬਣ ਵਾਲਾ ਲੈ ਜੂ ਦੁੱਧ ਯਾਰ, ਦੁੱਧ ਦਸ ਗਿਆਰਾਂ ਕਿਲੋ ਤੋਂ ਨਹੀਂ ਮਰਦੀ, ਸੱਤ ਕਿਲੋ ਤਾਂ ਖੁੱਲਾ ਵਾ ਹੋਊ, ਅੱਠ ਨੌ ਕਿਲੋ ਆਪਾਂ ਕਿਲੋ ਖੰਡ ਘੱਟ ਹੀ ਦੱਸ ਦਿੰਦੇ, ਕਈ ਵਾਰ ਪਸ਼ੂ ਘਟ ਜਾਂਦਾ ਕਿਸੇ ਦੇ ਘਰੇ ਜਾ ਕੇ।
ਹਾਂ ਠੀਕ ਆ, ਘੱਟ ਜਾਂਦੇ, ਉਪਰਾ ਕਰ ਜਾਂਦੇ।
ਹਾਂ, ਬਾਕੀ ਜਿਵੇਂ ਮਰਜ਼ੀ ਯਾਰ ਚੋਈ ਚਾਈ ਜਾ, ਕੁਛ ਨਹੀਂ ਲੋੜ, ਕੋਈ ਦਾਣਾ ਨਹੀਂ ਪਾਉਣਾ, ਕੁਛ ਨਹੀਂ ਕਰਨਾ, ਆਈਂ ਬਸ ਮੋਜ ਨਾਲ ਬਹਿ ਜਾਣਾ।
ਠੀਕ ਆ, ਠੀਕ ਆ।
ਲੈ ਨਹੀਂ ਕਿੱਥੇ ਯਾਰ, ਪਹਿਲਾਂ ਨਾ ਵੱਛੀ ਦੇ ਥਣ ਕਿੱਡਾ ਵਧੀਆ ਲੱਗਾ ਲੈ।
ਲਓ ਜੀ, ਇਹ ਤਾਂ ਗੱਲ ਹੈਗੀ ਹੈ ਜੀ। ਤੇ ਆਹ ਤੋਹਫਾ ਗਰਮੀਆਂ ਦਾ,
ਇਹ ਤਾਂ ਯਾਰ ਬੜੀ ਵਧੀਆ ਚੀਜ਼ ਆ।
ਇਹ ਤਿੰਨ ਚਾਰ ਬਰੀਡਾਂ ਦੀਆਂ ਮੈਕਸ ਆ ਮੇਰੇ ਹਿਸਾਬ ਨਾਲ, ਪੈਂਦੀ ਸਾਹੀਵਾਲ ਚ ਆ।
ਹਾਂ, ਇਹ ਸਾਹੀਵਾਲ ਚ ਆ ਗਈ ਬਈ ਯਾਰ, ਹੈ ਵੀ ਹਰੀ ਚੀਜ਼ ਆ ਯਾਰ ਇੱਕ ਬਰਾੜ ਲੈ ਯਾਰ, ਜਿਵੇਂ ਮਰਜ਼ੀ ਕੋਈ ਬੈਠੀ ਐ ਆਹ ਤਾਂ ਯਾਰ ਲੈ ਮੈਂ ਦੇਖ ਯਾਰ, ਥਣ ਵੀ ਤੇ ਧਾਰ ਜਮਾ ਰੂੰ ਵਰਗੀ, ਰਾਤ ਹੀ ਸੂਈ ਐ ਵੱਛੀ ਆ ਤੇ ਬੜੀ ਤਕੜੀ ਵੱਛੀ ਦਿੱਤੀ ਆ, ਸੋਹਣੀ ਖੁੱਪ ਪਰਾਂ ਜਮਾ ਯਾਰ, ਚਿੱਟਾ ਜਾਲਾ ਮਾਰੀ ਜਾਂਦੀ।
ਲਓ ਜੀ, ਆਹ ਸਹੂਲਤ ਵਾਲੀ ਤਗੜੀ ਆ ਇਹ, ਜਿਵੇਂ ਮਰਜ਼ੀ ਬੈਠਾ ਰਵੇ ਬੱਚਾ। ਇੱਧਰ ਬੱਚੀ ਆ, ਜੇਰ ਦੀ ਗਾਰੰਟੀ ਹੈ, ਆਪਦੇ ਨਾਲ ਦੀ ਦੇਗੀ ਬੱਚੀ, ਰੰਗ ਦਾ ਹੀ ਫਰਕ ਆ ਬਸ ਥੋੜਾ ਜਿਹਾ, ਬੱਚੀ ਚੰਗੀ।
ਹਾਂ ਦੇਖ ਲੈ ਵੱਛੀ ਦੇ ਬਹੁਤ ਸੋਹਣੀ ਆ ਲੈ।
ਠੀਕ ਆ। ਕਿੰਨਾ ਬੌਲਾ ਕੱਢਿਆ ਫਿਰ?
ਮੈਂ ਤਿੰਨ ਕੁ ਕਿਲੋ ਕੱਢਿਆ ਵੀਰੇ ਵੱਛੀ ਨੂੰ ਪਿਆ ਕੇ, ਆਪਾਂ ਝੂਠ ਝਾਟ ਨਹੀਂ ਮਾਰ ਐਵੇਂ ਮੈਂ ਕਹਦਾ ਮੈਂ ਦਸ ਕਿਲੋ ਚੋਇਆ, ਮੈਂ ਅੱਠ ਕਿਲੋ ਚੋਇਆ, ਆਪਾਂ ਤਿੰਨ ਕਿਲੋ ਚੋਇਆ ਤੇ ਜਮਾ ਰੂੰ ਵਰਗੀ ਧਾਰ ਪੋਲੀ।
ਠੀਕ ਆ, ਹਾਂ ਠੀਕ ਆ, ਠੀਕ ਆ। ਥਣ ਪੂਰਾ ਟੌਪ ਦਾ ਲੱਗਿਆ ਵਾ, ਬਾਕੀ ਚੈੱਕ ਕਰ ਸਕਦੇ ਹੋ, ਸੋਹਣਾ ਸਾਈਜ਼ ਆ ਥਣਾਂ ਦਾ, ਤੋੜ ਕੇ ਦਿਖਾ ਦੀ ਵੀਰੇ। ਗਰਮੀਆਂ ਦਾ ਤੋਹਫਾ, ਗਰਮੀ ਵਾਲੀ ਤਾਂ ਫਰਿੱਜ ਕਹਿ ਲਿਓ, ਜਦੋਂ ਮਰਜ਼ੀ ਬਹਿ ਜਾਓ ਥੱਲੇ, ਉਹਦੀ ਦੋ ਕਿਲੋ ਕੱਢ ਲਿਓ ਵੀਰੇ, ਇਹ ਸਹੂਲਤ ਹੋਣੀ ਹੈ ਇਹਦੀ। ਠੰਡੀ ਸੀਲ ਦੀ ਫੁੱਲ ਗਾਰੰਟੀ ਆ, ਜ਼ਿਆਦਾਤਰ ਸਾਹੀਵਾਲ ਚ ਹੀ ਪੈ ਜਾਂਦੀ ਹੈ ਜੀ। ਕਿੰਨਾ ਪਿਆ ਜੂ ਜੀ?
ਯਾਰ ਉਹਨਾਂ ਨੇ ਦੱਸਿਆ ਵੀਰੇ ਚੌਦਾਂ ਪੰਦਰਾਂ ਕਿਲੋ, ਬਾਕੀ ਦੇਖ ਲਓ ਵੀ ਕੁਆਲਿਟੀ ਕਿਹੜੀ ਆ।
ਅੱਛਾ ਸਹੀ ਗੱਲ,
ਜੇ ਚੌਦਾਂ ਪੰਦਰਾਂ ਕਿਲੋ ਵੀ ਪਿਆ ਦੇਵੇ ਬਹੁਤ ਹੁੰਦਾ, ਉਹ ਵੀ ਵੀਹ ਕਿਲੋ ਵਰਗਾ।
ਬਹੁਤ ਬਹੁਤ। ਪੰਦਰਾਂ ਕਿਲੋ ਵਾਲੀ ਮੱਝ ਲੈਣ ਜਾਵਾਂਗੇ ਤਿੰਨ ਲੱਖ ਦੀ ਆਊਗੀ, ਤੇ ਇਹ
ਹਾਂ, ਤੇ ਮੱਝ ਮੱਝ ਨਾਲ ਇਸ ਨਾਲ ਢੂਆ ਭੰਦੀ ਆ।
ਹਾਂ ਮੱਝ ਨਾਲੋਂ ਵੀ ਤਕੜੀ ਚੀਜ਼ ਆ, ਬੱਚੇ ਦਾ ਕਰਦੀ ਹੈ ਜੀ।
ਹਾਂ, ਵੱਛੀ ਦਾ ਕਰਦੀ ਥੋੜਾ ਜ਼ਿਆਦਾ।
ਜਾਇਜ਼ ਜੀ ਡਿਮਾਂਡ ਇਹਦੇ ਕਿੰਨੇ ਲੈਣੀ ਆ?
ਯਾਰ ਮੰਗਣ ਨੂੰ ਬਰਾੜੇ ਦਾ ਆਪਣਾ ਸੱਠ ਮੰਗ ਲਾ, ਪਚਵੰਜਾ ਮੰਗ ਲਾ, ਪੰਜਾਹ ਹਜ਼ਾਰ ਦੀ ਆਪਾਂ ਦੇਣੀ ਆ ਵੈੜ।
ਹੂੰ ਅੱਛਾ, ਆਫਰ ਕੋਈ?
ਬਾ ਆਫਰ ਹੀ ਆ ਸਮਝ ਲਾ ਅੱਜ ਦੇ ਨਾਲ ਜਿਹੜਾ ਚੀਜ਼ ਹੈ, ਦੋ ਗਾਵਾਂ ਲੈ ਕੇ ਜਾਊਗਾ ਇੱਕ ਨਾ।
ਦੋ ਗਾਵਾਂ ਲੈ ਕੇ ਜਾਣੀਆਂ, ਸਹੀ ਗੱਲ ਹੈ, ਨਾਲ ਬੱਚਾ ਵੀ ਤੁਹਾਨੂੰ।
ਇਹ ਜੇ ਹੋਰ ਕਿਸੇ ਕੋਲੇ ਹੁੰਦੀ, ਇਹ ਗਾਂ ਦਾ ਸੱਠ ਪੈਂਹਠ ਹਜ਼ਾਰ ਮੰਗਣਾ ਹੀ ਅਗਲੇ ਨੇ।
ਜਾਇਜ਼ ਡਿਮਾਂਡ ਆ ਜੀ, ਪੰਜਾਹ ਹਜ਼ਾਰ ਰੁਪਈਆ।
ਹਾਂ, ਜਮਾ ਨਾਰਮਲ ਆ ਯਾਰ, ਕੋਈ ਇਹੋ ਜਿਹੀ ਨਹੀਂ ਵੀ ਐ ਕੋਈ ਤੇਰੇ ਲੱਤ ਛੜ ਮਾਰ ਜੂਗੀ ਯਾਰ। ਲੈ ਦੇਖ ਲੈ, ਐ ਲੱਤਾਂ ਨਾ ਝੂਟੀ ਐ ਯਾਰ।
ਸਹੀ ਗੱਲ ਹੈ, ਇਹ ਤਾਂ ਗੱਲ ਠੀਕ ਹੈ,
ਲੈ ਵੀਰੇ, ਇਹੋ ਜਿਹੀ ਗਾਂ ਆਪਾਂ ਨਹੀਂ ਮਿਲਦੀ ਮੁਲਦੀ ਜਮਾ। ਲੈ ਐ ਕੋਈ ਲੱਤ ਨਹੀਂ ਜੇੜਨੀ ਕੋਈ ਉਵੇਂ।
ਇਹ ਤਾਂ ਗੱਲ ਹੈਗੀ ਹੈ।
ਲੈ
ਠੀਕ ਹੈ। ਬਾਕੀ ਜਿਹਨੂੰ ਵੀ ਕੋਈ ਨਗ,
ਬਾਕੀ ਥਾਣਾ ਥੁਣਾ ਦੇਖ ਲੈ ਜਮਾ ਐਨ।
ਸਹੀ ਗੱਲ, ਜਿਹਨੂੰ ਵੀ ਕੋਈ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।